ਉਹ ਪਿਆ ਪਤੰਦਰ ਦਰਖਤਾਂ ਥੱਲੇ, ਘਰੇ ਏਸੀ ਆ, ਇਹਨੂੰ ਇਹੀ ਪੁੱਛਦਾ ਪਹਿਲਾਂ ਤਾਂ। ਓ ਕਿਵੇਂ ਚੋਬਰਾ?
ਉਹ ਹਾਂ ਕੇਵਲਾ, ਕਿਵੇਂ ਆ?
ਕੀ ਹਾਲ ਨੇ?
ਵਧੀਆ ਬਈ, ਚੜ੍ਹਦੀ ਕਲਾ।
ਬੈਠੂ ਮੰਜੇ ਤੇ ਫੇਰ, ਪਹਿਲਾਂ ਮੈਨੂੰ ਤੂੰ ਐਂ ਦੱਸ, ਘਰੇ ਤੇਰੇ ਏਸੀ ਹੈਗਾ?
ਹਾਂ, ਹੈਗਾ।
ਫਿਰ ਪਿਆ ਤੂੰ ਯਾਰ ਦਰਖਤਾਂ ਥੱਲੇ ਆ।
ਜਿਹੜਾ ਇੱਥੇ ਨਜ਼ਾਰਾ ਕੇਵਲਾ, ਹੋਰ ਕਿੱਥੇ ਆ ਯਾਰ ਉਹ?
ਓਹੋ, ਕਿੰਨੇ ਏਸੀ ਨੇ?
ਇੱਕ।
ਇੱਕ?
ਹਾਂ।
ਤੂੰ ਦੋ ਹੋਰ ਲਵਾ ਲਾ।
ਕਿਉਂ?
ਓਏ ਊਈਂ ਛੱਡ ਦਿਆ ਕਰ ਯਾਰ ਉਹਨਾਂ ਨੂੰ, ਛੱਡੀ ਚੱਲੀ ਜਾਇਆ ਕਰਨਗੇ, ਲੋਕ ਹੀ ਚਲਾਉਂਦੇ ਨੇ।
ਯਾਰ ਲੋਕਾਂ ਮਗਰ ਲੱਗ ਕੇ ਫਾਹਾ ਲੈਣਾ ਹੈ, ਹੱਦ ਹੋ ਗਈ ਤੇਰੇ ਕੰਨੀਓ।
ਫਿਰ ਇੱਕ ਏਸੀ ਤੂੰ ਇੱਥੇ ਕਾਹਤੋਂ ਪਿਆ, ਦਿਨੇ ਕਾਹਤੋਂ ਨਹੀਂ ਚਲਾਉਂਦਾ ਉਹਨੂੰ?
ਉਹ ਤਾਂ ਬਾਈ ਏਸੀ ਕੋਈ ਆਏ ਗਏ ਨੂੰ, ਕੋਈ ਵੀਰ ਭਾਈ ਆ ਜਾਂਦਾ, ਉਹਨਾਂ ਵਾਸਤੇ ਲਵਾਇਆ ਹੈਗਾ ਵੀ ਘੰਟਾ ਦੋ ਘੜੀ ਲਾਇਆ ਜਾਂਦਾ ਹੈਗਾ।
ਲੋਕ ਤਾਂ ਹੀ ਛੱਡੀ ਜਾਂਦੇ ਨੇ, ਤੂੰ ਛੱਡ ਲਿਆ ਕਰ ਯਾਰ, ਦੋ ਹੋਰ ਲਵਾ ਲਾ, ਮੈਂ ਤਾਂ ਤੈਨੂੰ ਐ ਰਹਿ ਦਿੰਨਾ, ਊਈਂ ਬਟਨ ਛੱਡ ਦਿਆ ਕਰ, ਬਿਜਲੀ ਮੁਫਤ ਆ।
ਯਾਰ ਜੇ ਬਿਜਲੀ ਮੁਫਤ ਆ, ਤਾਪਮਾਨ ਨਹੀਂ ਵਧੂ?
ਓਹੋ, ਤੂੰ ਤਾਂ ਯਾਰ ਗੱਲ ਨਹੀਂ ਮੰਨਦਾ ਇੱਕ ਤਾਂ। ਚੱਲ ਤੇਰੀ ਮਰਜ਼ੀ ਆ, ਆ ਖੇਤ ਚ ਆ ਕੇ ਪੈ ਜਾਣਾ ਹੈ।
ਨਜ਼ਾਰਾ ਇੱਥੇ ਬਾਈ, ਕੀ ਬਾਤ ਹੈ ਦੇਖ।
ਆਓ ਵਾਹਣਾ ਤੇਰਾ ਉਹ ਸੀ ਸਾਹਮਣੇ?
ਹਾਂ, ਆਪਣੀ ਆ ਬਾਈ।
ਅੱਗ ਨਹੀਂ ਲਾਈ ਸੀ ਐਤਕੀਂ?
ਉਹ ਅੱਗ ਕੌਣ ਲਾਉਂਦਾ ਹੈਗਾ ਯਾਰ, ਉਹ ਵੀ ਕਣਕ ਦੇ ਨਾੜ ਨੂੰ ਯਾਰ ਦੱਸ। ਐਡੀ ਐਡੀ ਮਸ਼ੀਨਰੀ, ਐਡੇ ਐਡੇ ਟਰੈਕਟਰ ਨੇ, ਹੁਣ ਅੱਗ ਲਾਉਣ ਦੀ ਕੀ ਲੋੜ ਹੈ?
ਓਏ ਲਾਉਣੀ ਸੀ ਤੈਂ ਅੱਗ, ਕਣਕ ਦੇ ਨਾੜ ਨੂੰ ਅੱਗ ਲਾਉਣੀ ਸੀ।
ਕਿਉਂ ਲਾਉਣੀ ਸੀ?
ਓਏ ਲਾਉਣੀ ਆ ਯਾਰ, ਸੇਕ ਵਧਾਉਣਾ ਸੀ।
ਮੈਂ ਕਿਹਾ ਯਾਰ ਦਿਮਾਗ ਖਰਾਬ ਹੋ ਗਿਆ ਤਾਂ ਹੱਦ ਹੋ ਗਈ ਯਾਰ।
ਓਹੋ, ਇੱਕ ਦਿਨ ਹੋਰ ਗੱਲ ਦੱਸਾਂ, ਗੁੱਸਾ ਨਾ ਹੋ, ਅੱਗ ਵੀ ਤੈਂ ਉਦੋਂ ਲਾਉਣੀ ਸੀ ਜਦੋਂ ਰੋਡ ਕਨੀ ਹਵਾ ਹੋ ਜਾਂਦੀ।
ਜਦੋਂ ਰੋਡ ਕਨੀ ਹਵਾ ਹੁੰਦੀ, ਕਿਉਂ ਐਕਸੀਡੈਂਟ ਨਹੀਂ ਹੋਣਗੇ ਯਾਰ? ਹੱਦ ਹੈਗੀ ਯਾਰ।
ਤੂੰ ਤਾਂ ਬੜਾ ਸੋਚਦਾ ਯਾਰ, ਇੰਨਾ ਕੌਣ ਸੋਚਦਾ?
ਉਹ ਤੇਰਾ ਦਿਮਾਗ ਹਿੱਲ ਗਿਆ, ਲੋਕ ਕਿਵੇਂ ਐਕਸੀਡੈਂਟ ਹੋਊ, ਕੋਈ ਕਿਸੇ ਦਾ ਨੁਕਸਾਨ ਹੋਊ ਜਾਨ ਮਾਲੀ ਦਾ।
ਤੂੰ ਤਾਂ ਯਾਰ ਪੈਨਾ, ਤੂੰ ਤਾਂ ਊਈਂ ਲੜੀ ਜਾਨਾ ਮੇਰੇ ਨਾਲ, ਮੈਂ ਤੈਨੂੰ ਲੜਨ ਨੂੰ ਤਾਂ ਤੈਨੂੰ ਕਹੀ ਨਹੀਂ ਲੜਨਾ।
ਉਹ ਯਾਰ ਗੱਲ ਲੜਨ ਦੀ, ਤੂੰ ਗੱਲਾਂ ਹੀ ਲੜਨ ਵਾਲੀਆਂ ਕਰਦਾ ਹੈਂ।
ਚੱਲ ਤੈਨੂੰ ਇੱਕ ਰਾਏ ਹੋਰ ਦੇ ਦੇਣਾ।
ਹਾਂ।
ਅੱਗ ਲਾ ਕੇ ਮੌਜ ਨਾਲ ਘਰੇ ਜਾ ਕੇ ਸੌਂ ਜਾਇਆ ਕਰ।
ਉਹ ਯਾਰ ਮੀਲ ਚ ਅੱਗ ਨਹੀਂ ਵੜੂ, ਜਿਹੜੇ ਦਰਖਤ ਨੇ, ਜਿਹੜੇ ਪੰਛੀ ਪੁੰਛੀ ਨੇ, ਆਲ੍ਹਣੇ ਊਲ੍ਹਣੇ ਨੇ, ਆਂਡੇ ਨੇ, ਸਾਰਾ ਕੁਝ ਮੱਚ ਜੂ।
ਆਹਾ, ਤੂੰ ਤਾਂ ਯਾਰ ਊਈਂ ਪਈ ਜਾਨਾ ਯਾਰ, ਭੱਜ ਭੱਜ ਪਈ ਜਾਨਾ।
ਉਹ ਬਾਬਾ ਗੁਰੂ ਤੂੰ ਵਗ ਜਾ, ਉਹ ਪੁੱਠੀ ਰਾਏ ਨਾ ਦਿਆ ਕਰ, ਵਗ ਜਾ ਇੱਥੋਂ।
ਅੱਗ ਲਾ ਲਿਆ ਕਰ, ਵਧੀਆ ਰਹੇਗਾ, ਮੈਂ ਤਾਂ ਵਗ ਜੂ।
ਹੱਦ ਆ ਯਾਰ ਇਹ ਬੰਦੇ ਕਨੀਓ ਜਮਾ, ਇਹਦਾ ਦਿਮਾਗ ਹਿੱਲ ਗਿਆ ਯਾਰ।
ਇੱਕ ਸਵਾਲ ਦਾ ਹੋਰ ਕਰ।
ਹਾਂ।
ਤੇਰੇ ਘਰ ਆ ਕਿ ਕੋਠੀ ਆ?
ਘਰ ਹੈਗਾ ਵਧੀਆ, ਬਰਾਂਡਾ ਪਾਇਆ ਹੋਇਆ, ਇੱਟ ਬਾਲਿਆਂ ਵਾਲਾ ਘਰ ਆ, ਠੰਡਾ ਰਹਿੰਦਾ ਪੂਰਾ।
ਹਾਂ, ਵੀ ਮਤਲਬ ਕਿ ਸਰਦਾ।
ਹਾਂ, ਨਜ਼ਾਰੇ ਜੈਂ ਪੂਰੇ, ਕਿਸੇ ਦਾ ਦੇਣਾ ਨਹੀਂ ਲੈਣਾ ਨਹੀਂ।
ਤੂੰ ਉਹਨੂੰ ਢਾਹ ਦੇ।
ਤੇਰਾ ਦਿਮਾਗ ਹਿੱਲ ਗਿਆ ਯਾਰ, ਘਰ ਵੀ ਢਾਹ ਦਿਆਂ? ਤਿੰਨ ਦਰਖਤ ਨੇ ਵਿਹੜੇ 'ਚ ਲੱਗੇ ਹੋਏ ਮੇਰੇ ਪੂਰੇ ਟੌਪ ਦੇ।
ਓਏ ਹੋਏ ਹੋਏ, ਉਹ ਤਿੰਨ ਮੰਜ਼ਲੀ ਕੋਠੀ ਪਾ ਲਾ, ਲੋਕ ਪਾਈ ਜਾਂਦੇ ਨੇ ਯਾਰ।
ਕਿਉਂ ਦਰਖਤ ਨਹੀਂ ਵੱਢਣੇ ਪੈਣਗੇ? ਨਾਲੇ ਰੁਪਈਏ ਲੱਗਣਗੇ, ਕਰਜ਼ਈ ਹੋਵਾਂਗੇ।
ਅੱਛਾ, ਘਰੇ ਤੇਰੇ ਦਰਖਤ ਆ?
ਹਾਂ।
ਉੱਥੇ ਕੋਠੀ ਦੇ ਡਿੱਕੇ ਚ ਆਉਂਦਾ ਉਹ?
ਉਹ ਬਾਈ ਡਿੱਕੇ 'ਚ ਵੀ ਉਹਦੇ ਨਾਲੇ ਕਰਜ਼ਈ ਹੋਵਾਂਗੇ, ਰੁਪਈਏ ਚੱਕ ਕੇ ਲਾਵਾਂਗੇ।
ਤੂੰ ਦਰਖਤ ਵੀ ਵੱਢ ਦੇ ਬਾਈ ਬਣ ਕੇ, ਤਿੰਨ ਮੰਜ਼ਲੀ ਕੋਠੀ ਪਾ ਲਾ।
ਉਹ ਤੂੰ ਵਗ ਜਾ ਓਏ, ਤੇਰੇ ਮੂਹਰੇ ਬੰਨ੍ਹੇ ਹੱਥ।
ਹਾਂ।
ਤੂੰ ਮੈਥੋਂ ਹੁਣ ਨਾ ਕੁਛ ਲੈ ਲਈਂ ਕਿਤੇ।
ਤਾਂ ਵਧੀਆ ਦਿੰਨਾ ਮੈਂ ਪੂਰਾ ਫਲ।
ਉਹ ਕਿਹੜੀ ਰਾਏ ਆ ਇਹ?
ਹੋਰ ਯਾਰ, ਅੱਗ ਲਾਉਣ ਨੂੰ ਤੈਨੂੰ ਮੈਂ ਕਹੀ ਜਾਨਾ, ਏਸੀ ਛੱਡ ਦਿਆ ਕਰ, ਤਪਸ ਵਧਾਉਣੀ ਆ ਪੂਰੀ।
ਤੂੰ ਸਾਰੇ ਪੁੱਠੀਆਂ ਗੱਲਾਂ ਦੱਸੀਆਂ ਨੇ ਮੈਨੂੰ, ਸਾਰੀਆਂ ਪੁੱਠੇ ਖਾਨੇ 'ਚ ਪਾਉਣਾ। ਮੇਰੇ ਤਾਪਮਾਨ 45 ਡਿਗਰੀ ਦੇ ਪਹਿਲਾਂ ਤਾਂ ਲਵੇ ਲੱਗਿਆ ਪਿਆ।
ਚੱਲ ਮੈਂ ਵਗ ਹੀ ਜਾਨਾ ਯਾਰ।
ਉਹ ਤੂੰ ਐਂ ਦੱਸ ਮੈਨੂੰ ਚਾਹੁੰਨਾ ਕੀ ਹੈਗਾ? ਤੂੰ ਮੈਨੂੰ ਪੁੱਠੀ ਰਾਏ ਕਿਉਂ ਦਿੰਨਾ?
ਓਏ ਚਾਹੁੰਨਾ ਤਾਂ ਮੈਂ ਯਾਰ ਐਂ ਆ, ਤੂੰ ਗੱਲ ਨਹੀਂ ਸਮਝਦਾ। ਹੁਣ ਤਾਪਮਾਨ ਕਿੰਨਾ, ਚੱਲ ਤੂੰ ਦੱਸ।
45 ਦੇ ਲਵੇ ਲੱਗ ਗਿਆ।
45 ਡਿਗਰੀ ਆ?
ਹਾਂ।
ਤੇ ਬਾਈ ਬਣ ਕੇ ਹੁਣ ਇਹਨੂੰ 50 ਤੋਂ ਟਪਾ ਕੇ 55 ਤੇ ਲੈ ਕੇ ਜਾਣਾ ਇਹ ਗਰਮੀਆਂ 'ਚ ਆਪਾਂ ਨੇ।
ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਲੋਕ ਲਿਆਂਦੇ ਨੇ ਯਾਰ, ਯੋਗਦਾਨ ਪਾਓ, ਮੈਂ ਲੋਕਾਂ ਨੂੰ ਇਹ ਕਹਿਣਾ।
ਓਏ ਬੁਰਾ ਹਾਲ ਤਾਂ ਹੋਇਆ ਪਿਆ ਜਮਾ।
ਤੈਨੂੰ ਪਤਾ ਕਿਵੇਂ ਜਾਊਗਾ 55 ਤੇ?
ਏਸੀ ਲਾ ਕੇ ਛੱਡ ਦੋ।
ਅੱਛਾ।
ਬਾਣਾ ਬੂਣਾ ਝੱਗ ਬਗੈਰ ਮਤਲਬ ਹੀ ਲਾ ਦਿਆ ਕਰੋ।
ਅੱਛਾ।
ਪੰਛੀ ਪੁੰਛੀ ਫੂਕ ਦਿਆ ਕਰੋ।
ਹਾਂ।
ਦਰਖਤ ਵੱਢ ਕੇ ਕੋਠੀਆਂ ਕਾਠੀਆਂ ਬਿਨਾਂ ਲੋੜ ਤੋਂ ਪਾ ਲਓ।
ਠੀਕ ਹੈ।
ਠੀਕ ਆ, ਹੋਰ ਜਿਹੜੇ ਕੰਮ ਧੰਦੇ ਹੁੰਦੇ ਨੇ ਜਿਹੜੇ ਨਾਲ ਤਪਸ ਵਧੇ, ਤਾਂ ਸਾਰਿਆਂ ਨੇ ਰਲ ਕੇ ਆਪਾਂ ਤਪਸ ਵਧਾਉਣੀ ਆ ਬਾਈ, ਠੀਕ ਹੈ?
ਹਾਂ, ਆਪਾਂ ਸਾਰੇ ਰਲ ਕੇ ਇਹ ਕੰਮ ਕਰੀਏ, ਫੇਰ ਹੀ ਤਾਪਮਾਨ 50 ਤੋਂ ਲੰਘੂ।
ਫੇਰ ਹੀ ਵਧੂ ਤਪਸ। ਹਾਂ, ਅੱਜ ਤਾਪਮਾਨ 45 ਡਿਗਰੀ, ਖਿੱਚ ਕੇ ਰੱਖੋ ਕੰਮ ਨੂੰ।
ਹਾਂ,
ਆਓ ਲੈ ਕੇ ਚੱਲੀਏ 55 ਤੇ ਤੋੜ 50 ਦੇ ਬੰਨ ਨੂੰ।
ਸਹੀ ਗੱਲ ਹੈ।
ਏਸੀ ਵੱਧ ਤੋਂ ਵੱਧ ਲਵਾਈਏ, ਬਿਨਾਂ ਲੋੜ ਤੋਂ ਚਲਾਈਏ, ਹਨਾ?
ਹਾਂ, ਸਹੀ ਗੱਲ ਹੈ।
ਵੱਧ ਤੋਂ ਵੱਧ ਰੁੱਖ ਵਢਾਈਏ, ਚਾੜੀਏ ਅੱਗ ਦਰਖਤਾਂ ਉੱਤੇ, ਆਓ ਖੇਤਾਂ 'ਚ ਅੱਗਾਂ ਲਾਈਏ।
ਕੱਟ ਦਈਏ। ਹਾਏ ਹਾਏ ਹਾਏ।
ਕੀੜੇ ਮਕੌੜੇ ਪੇੜ ਤੇ ਪੌਦੇ ਪੰਛੀ ਸਣੇ ਬੱਚੇ ਮਚਾਈਏ। ਢਾਹ ਢਾਹ ਕੱਚੇ ਬਰਾਂਡੇ ਕੋਠੇ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਏ। ਇੰਨੀ ਸਾਰੇ ਕਰੋ ਖੇਚਲਾ ਬਾਈ ਬਣ ਕੇ, ਸਾੜੀਏ ਆਪਣੇ ਚੰਮ ਨੂੰ। ਅੱਜ ਤਾਪਮਾਨ 45 ਡਿਗਰੀ, ਖਿੱਚ ਕੇ ਰੱਖੋ ਕੰਮ ਨੂੰ। ਆਓ ਲੈ ਕੇ ਚੱਲੀਏ 50 ਤੇ 55 ਤੇ ਤੋੜ 50 ਦੇ ਬੰਨ ਨੂੰ।
ਬੰਨ ਨੂੰ।
ਠੀਕ ਹੈ, ਹੁਣ 55 ਤੇ ਆਪਾਂ ਨੇ ਸਾਰਿਆਂ ਨੇ ਯੋਗਦਾਨ ਪਾਉਣਾ ਬਾਈ ਬਣ ਕੇ।
ਬਿਲਕੁਲ ਪਾਉਣਾ ਹੈ।
ਕਿਵੇਂ ਯੋਗਦਾਨ ਪਊ, ਹੋਰ ਕੀ ਕਰ ਸਕਦੇ ਆਪਾਂ ਜੀ ਤਾਪਮਾਨ?
ਬਸ ਇਹੀ ਹੈ, ਦਰਖਤ ਵੱਢੀਏ, ਅੱਗਾਂ ਲਾਈਏ, ਏਸੀ ਵੱਧ ਤੋਂ ਵੱਧ ਲਵਾਈਏ, ਉਹੀ ਚੱਲੀ ਜਾਣ, ਲਾਈਟ ਮੁਫਤ ਹੈ।
ਹਾਂ, ਲਾਈਏ ਧਰਤ ਊਂ ਛੱਡਦਾ ਊਂ 16 ਤੋਂ ਲੈ ਕੇ ਕੰਬਲ ਲਈ ਚੱਲੀ ਉੱਤੇ,
ਹਾਂ, ਪਾਣੀ ਦੀ ਮੋਟਰ ਊਂ ਛੱਡ ਕੇ ਪਾਣੀ ਬਰਬਾਦ ਕਰੀ ਚੱਲੀਏ।
ਊਂ ਮੱਝਾਂ ਦਾ ਗੋਹਾ ਰੋੜ ਤੇ, ਹਨਾ?
ਸਹੀ ਗੱਲ ਹੈ।
ਬੇਨਤੀ ਕਰਦੇ ਬਾਈ ਬਣ ਕੇ ਪੰਜਾਬ ਵਾਸੀਆਂ ਨੂੰ ਆਪਾਂ ਹੁਣ ਵੀ ਯੋਗਦਾਨ ਦਿਓ ਸਾਡਾ।
ਵੱਧ ਤੋਂ ਵੱਧ ਯੋਗਦਾਨ ਦਿਓ ਬਾਈ।
ਹਾਂ
ਆਪਾਂ ਜਿਹੜਾ 45 ਡਿਗਰੀ ਤੇ ਪਹੁੰਚ ਗਏ, ਇਹਨੂੰ 55 ਤੇ ਲੈ ਕੇ ਜਾਈਏ।
ਹਾਂ, ਆਹ ਦਰਖਤ ਇੱਥੇ ਨਾ ਬੈਠਿਆ ਕਰੋ ਦਿਨੇ ਦੁਨੇ, ਏਸੀ ਚੱਲੀ ਜਾਵੇ ਬਸ ਫੁੱਲ ਤੇ ਫੁੱਲ ਬਿਨਾਂ ਲੋੜ ਤੋਂ।
ਨਾ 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 ਨਾ, ਏਸੀ ਤਾਂ ਚੱਲੀ ਜਾਵੇ। ਹਾਂ, ਜੇ ਨਾਲ ਵਾਲੇ ਕਮਰੇ 'ਚ ਲੋੜ ਵੀ ਨਹੀਂ, ਉਹ ਵੀ ਸੁੱਚ ਦੱਬ ਕੇ ਪਰੇ ਚੱਲੀ ਜਾਵੇ ਪਰ।
ਹਾਂ, ਬਿਜਲੀ ਮੁਫਤ ਹੈ। ਜੇ ਹੁਣ ਮੰਨ ਲਾ ਕਿਸੇ ਨੂੰ 450 ਯੂਨਿਟ ਆਉਂਦੀ ਹੈ, 10 ਦਿਨਾਂ ਦਾ ਬਿੱਲ ਰਹਿ ਗਿਆ ਜਾਂ 2 ਦਿਨ ਰਹਿ ਗਏ ਬਿੱਲ ਆਉਣ ਚ, ਕਰਨੀ ਆ ਪੂਰੀ।
ਹਾਂ, ਉਹ 600 ਪੂਰੀ ਕਰਨੀ ਹੈ।
ਏਸੀ ਛੱਡ ਕੇ ਕੰਧਾਂ ਹੀ ਤਾਰ ਕਰਨੀ ਨੇ। ਠੀਕ ਹੈ ਬਾਈ, ਹੋਰ ਕੀ ਕਹਿਣਾ ਚਾਹਣਾ ਵੀਡੀਓ 'ਚ ਮੈਸੇਜ?
ਹਾਂ, ਵੀਡੀਓ 'ਚ ਵੀਰੇ ਮੈਸੇਜ ਦੇਣ ਦੇ ਵੈਸੇ ਤਾਂ ਅਸੀਂ ਕਾਬਲ ਨਹੀਂ ਹੈਗੇ, ਪਰ ਇਹ ਕਹਿਣੇ ਹੈਗੇ ਹਨਾ, ਜਿਹੜੇ ਦਰਖਤ ਮੱਚਦੇ ਨੇ ਹਨਾ, ਦਰਖਤ ਆਪਾਂ ਮਚਾ ਤਾਂ ਰਹੇ ਹਾਂ, ਲਾ ਤਾਂ ਰਹੀ ਨਹੀਂ।
ਹਾਂਜੀ। ਹੂੰ ਹੂੰ
ਗੱਲ ਹੈ, ਇੱਕ ਪਾਸੇ ਆਪਾਂ ਨੁਕਸਾਨ ਕਰੀ ਜਾਂਦੇ, ਦੂਸਰੇ ਪਾਸੇ ਮਾੜਾ ਮੋਟਾ ਫਾਇਦਾ ਕਰੀ ਜਾਂਦੇ, ਉਹਦਾ ਕੀ ਫਾਇਦਾ ਹੈ?
ਠੀਕ ਹੈ ਬਾਈ, 55 ਤੇ ਨਹੀਂ, 45 ਤੇ ਨਹੀਂ ਬਾਈ, ਆਪਾਂ ਕਿਸੇ ਲੋਟ 40 ਤੇ ਲੈ ਕੇ ਆਉਣਾ। ਆਹ ਦਰਖਤ ਦਰੁਖਤ ਲਾ ਕੇ ਹੋਰ ਕੰਮ ਨਹੀਂ ਲੱਗਣਾ।
ਵੱਧ ਤੋਂ ਵੱਧ ਦਰਖਤ ਲਾਈਏ।
ਠੀਕ ਹੈ ਬਾਈ, ਵੀਡੀਓ ਕਰਦੇ ਸ਼ੇਅਰ ਜੀ।
ਧੰਨਵਾਦ ਬਾਈ।
ਧੰਨਵਾਦ ਜੀ।